ਇਹ ਮੁਹਿੰਮ ਜੀ ਇਸ ਕਰਕੇ ਆਪਾਂ ਸ਼ੁਰੂ ਕੀਤੀ ਹੈ ਵੀ ਜਦੋਂ ਵੀ ਕੋਈ ਵਾਰਦਾਤ ਹੋ ਜਾਂਦੀ ਹੈ, ਕੋਈ ਲੁੱਟ ਖੋਹ ਹੁੰਦੀ ਹੈ, ਤੇ ਇਹ ਜਿਹੜੇ ਨੰਬਰ ਜਿਹੜੇ ਮੋਟਰਸਾਈਕਲ ਹੈ, ਇਹਨਾਂ ਦੇ ਪਿੱਛੇ ਕੋਈ ਨੰਬਰ ਪਲੇਟ ਨਹੀਂ ਹੈ, ਜਿਨ੍ਹਾਂ ਨੂੰ ਟਰੇਸ ਕਰਨ ਵਿੱਚ ਕਾਫੀ ਜਿਹੜੀ ਹੈ ਮੁਸ਼ਕਲ ਆਉਂਦੀ ਹੈ। ਮੈਂ ਇਹ ਵੀ ਸਮਝਦਾ ਕਿ ਜਿਹੜਾ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਨੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਸਕੰਜਾ ਕੱਸਿਆ, ਭਾਵੇਂ ਸਾਡੇ ਸ਼ਹਿਰ ਦੇ ਵਿੱਚ ਇਹੋ ਜਿਹੀਆਂ ਵਾਰਦਾਤਾਂ ਬਹੁਤ ਘੱਟ ਹੁੰਦੀਆਂ, ਉਨੀ ਹੀ ਹੁੰਦੀਆਂ, ਪਰ ਫਿਰ ਵੀ ਅਸੀਂ ਇਸ ਚੀਜ਼ ਨੂੰ ਬਿਲਕੁਲ ਜੜ੍ਹ ਤੋਂ ਖਤਮ ਕਰਨ ਕਰਕੇ ਇਹ ਜਿਹੜੇ ਮੋਟਰਸਾਈਕਲ ਹੈ, ਲੰਡੇ ਹੈ, ਜਿਨ੍ਹਾਂ ਦੇ ਅੱਗੇ ਕੋਈ ਨੰਬਰ ਪਲੇਟ ਜਾਂ ਪਿੱਛੇ ਨੰਬਰ ਪਲੇਟ ਨਹੀਂ ਹੈਗੀ, ਇਹਨਾਂ ਨੂੰ ਹੁਣ ਬਿਲਕੁਲ ਖਤਮ ਕਰਨ ਦੀ ਜਿਹੜੀ ਮੁਹਿੰਮ ਚਲਾਈ ਹੈ ਔਰ ਇਹਨਾਂ ਨੂੰ ਵੀਹ ਦਿਨ ਦੇ ਵਿੱਚ ਵਿੱਚ ਬਿਲਕੁਲ ਬੰਦ ਕੀਤਾ ਜਾਵੇਗਾ ਜੀ।
ਤੇ ਤੁਸੀਂ ਪੈਟਰੋਲ ਪੰਪ ਮਾਲਕਾਂ ਤੱਕ ਵੀ ਜਾਂ ਉਹਨਾਂ ਦੇ ਕਰਿੰਦਿਆਂ ਤੱਕ, ਮਕੈਨਿਕਾਂ ਤੱਕ ਵੀ ਪਹੁੰਚ ਕੀਤੀ ਹੈ, ਤਾਂ ਉਹਨਾਂ ਨੂੰ ਕੀ ਹਦਾਇਤਾਂ ਕੀਤੀਆਂ ਨੇ?
ਬਿਲਕੁਲ ਜੀ, ਅਸੀਂ ਪੈਟਰੋਲ ਪੰਪ ਵਾਲੇ ਵੀਰਾਂ ਨੂੰ ਵੀ ਬੇਨਤੀ ਕੀਤੀ ਹੈ ਤੇ ਜਿਹੜੇ ਮਕੈਨਿਕ ਵੀਰ ਹੈ ਉਹਨਾਂ ਨੂੰ ਵੀ ਬੜੇ ਅਦਬ ਦੇ ਸਤਿਕਾਰ ਨਾਲ ਬੇਨਤੀ ਕੀਤੀ ਹੈ। ਇਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ, ਕ- ਕ- ਜਿਹੜੇ ਪੈਟਰੋਲ ਪੰਪ ਵਾਲੇ ਵੀਰ ਹੈ ਇਹਨਾਂ ਨੇ ਵੀ ਤੇ ਜਿਹੜੇ ਸਾਡੇ ਮਕੈਨਿਕ ਵੀਰ ਹੈ ਉਹਨਾਂ ਨੇ ਵੀ ਸਾਨੂੰ ਪੂਰਨ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਇਹਦੇ ਨਾਲ ਨਾਲ ਤੁਹਾਡੇ ਮਾਧਿਅਮ ਰਾਹੀਂ ਮੈਂ ਪੇਰੈਂਟਸ ਨੂੰ ਵੀ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਾਂਗਾ ਕਿ ਇਹਨਾਂ ਨੇ ਪੰਪ ਤੇ ਤੇ ਘਰੋਂ ਬਾਹਰ ਨਿਕਲ ਕੇ ਜਾਣਾ, ਮਕੈਨਿਕ ਕੋਲ ਘਰੋਂ ਬਾਹਰ ਨਿਕਲ ਕੇ ਜਾਣਾ, ਪਰ ਤੁਹਾਡੇ ਕੋਲ ਤੇ ਬੱਚੇ ਜਿਹੜੇ ਆ ਤੁਹਾਡੇ ਘਰ ਰਹਿੰਦੇ ਆ, ਚੌਵੀ ਘੰਟੇ ਮੋਟਰਸਾਈਕਲ ਤੁਹਾਡੇ ਘਰ ਖੜੇ ਰਹਿੰਦੇ ਆ। ਪਲੀਜ਼ ਤੁਸੀਂ ਵੀ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਕੇ, ਚਾਹੇ ਰੀਝ ਕੇ ਜਾਂ ਖੀਝ ਕੇ, ਇਹਨਾਂ ਬੱਚਿਆਂ ਕੋਲੋਂ ਨੰਬਰ ਪਲੇਟਾਂ ਜ਼ਰੂਰ ਲਵਾਓ। ਅਗਰ ਇਹ ਨਹੀਂ ਲਵਾਉਣਗੇ, ਜਿਹੜਾ ਵੀ ਮੋਟਰਸਾਈਕਲ ਫੜ ਲਿਆ ਅਸੀਂ ਇੰਪਾਊਂਡ ਕਰ ਦੇਣਾ ਜੀ। ਇਹ ਮੁਹਿੰਮ ਜੀ ਇਸ ਕਰਕੇ ਆਪਾਂ ਸ਼ੁਰੂ ਕੀਤੀ ਹੈ ਵੀ ਜਦੋਂ ਵੀ ਕੋਈ ਵਾਰਦਾਤ ਹੋ ਜਾਂਦੀ ਹੈ, ਕੋਈ ਲੁੱਟ ਖੋਹ ਹੁੰਦੀ ਹੈ, ਤੇ ਇਹ ਜਿਹੜੇ ਨੰਬਰ ਜਿਹੜੇ ਮੋਟਰਸਾਈਕਲ ਹੈ, ਇਹਨਾਂ ਦੇ ਪਿੱਛੇ ਕੋਈ ਨੰਬਰ ਪਲੇਟ ਨਹੀਂ ਹੈ, ਜਿਨ੍ਹਾਂ ਨੂੰ ਟਰੇਸ ਕਰਨ ਵਿੱਚ ਕਾਫੀ ਜਿਹੜੀ ਹੈ ਮੁਸ਼ਕਲ ਆਉਂਦੀ ਹੈ। ਮੈਂ ਇਹ ਵੀ ਸਮਝਦਾ ਕਿ ਜਿਹੜਾ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਨੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਸਕੰਜਾ ਕੱਸਿਆ, ਭਾਵੇਂ ਸਾਡੇ ਸ਼ਹਿਰ ਦੇ ਵਿੱਚ ਇਹੋ ਜਿਹੀਆਂ ਵਾਰਦਾਤਾਂ ਬਹੁਤ ਘੱਟ ਹੁੰਦੀਆਂ, ਉਨੀ ਹੀ ਹੁੰਦੀਆਂ, ਪਰ ਫਿਰ ਵੀ ਅਸੀਂ ਇਸ ਚੀਜ਼ ਨੂੰ ਬਿਲਕੁਲ ਜੜ੍ਹ ਤੋਂ ਖਤਮ ਕਰਨ ਕਰਕੇ ਇਹ ਜਿਹੜੇ ਮੋਟਰਸਾਈਕਲ ਹੈ, ਲੰਡੇ ਹੈ, ਜਿਨ੍ਹਾਂ ਦੇ ਅੱਗੇ ਕੋਈ ਨੰਬਰ ਪਲੇਟ ਜਾਂ ਪਿੱਛੇ ਨੰਬਰ ਪਲੇਟ ਨਹੀਂ ਹੈਗੀ, ਇਹਨਾਂ ਨੂੰ ਹੁਣ ਬਿਲਕੁਲ ਖਤਮ ਕਰਨ ਦੀ ਜਿਹੜੀ ਮੁਹਿੰਮ ਚਲਾਈ ਹੈ ਔਰ ਇਹਨਾਂ ਨੂੰ ਵੀਹ ਦਿਨ ਦੇ ਵਿੱਚ ਵਿੱਚ ਬਿਲਕੁਲ ਬੰਦ ਕੀਤਾ ਜਾਵੇਗਾ ਜੀ।
ਤੇ ਤੁਸੀਂ ਪੈਟਰੋਲ ਪੰਪ ਮਾਲਕਾਂ ਤੱਕ ਵੀ ਜਾਂ ਉਹਨਾਂ ਦੇ ਕਰਿੰਦਿਆਂ ਤੱਕ, ਮਕੈਨਿਕਾਂ ਤੱਕ ਵੀ ਪਹੁੰਚ ਕੀਤੀ ਹੈ, ਤਾਂ ਉਹਨਾਂ ਨੂੰ ਕੀ ਹਦਾਇਤਾਂ ਕੀਤੀਆਂ ਨੇ?
ਬਿਲਕੁਲ ਜੀ, ਅਸੀਂ ਪੈਟਰੋਲ ਪੰਪ ਵਾਲੇ ਵੀਰਾਂ ਨੂੰ ਵੀ ਬੇਨਤੀ ਕੀਤੀ ਹੈ ਤੇ ਜਿਹੜੇ ਮਕੈਨਿਕ ਵੀਰ ਹੈ ਉਹਨਾਂ ਨੂੰ ਵੀ ਬੜੇ ਅਦਬ ਦੇ ਸਤਿਕਾਰ ਨਾਲ ਬੇਨਤੀ ਕੀਤੀ ਹੈ। ਇਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ, ਕ- ਕ- ਜਿਹੜੇ ਪੈਟਰੋਲ ਪੰਪ ਵਾਲੇ ਵੀਰ ਹੈ ਇਹਨਾਂ ਨੇ ਵੀ ਤੇ ਜਿਹੜੇ ਸਾਡੇ ਮਕੈਨਿਕ ਵੀਰ ਹੈ ਉਹਨਾਂ ਨੇ ਵੀ ਸਾਨੂੰ ਪੂਰਨ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਇਹਦੇ ਨਾਲ ਨਾਲ ਤੁਹਾਡੇ ਮਾਧਿਅਮ ਰਾਹੀਂ ਮੈਂ ਪੇਰੈਂਟਸ ਨੂੰ ਵੀ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਾਂਗਾ ਕਿ ਇਹਨਾਂ ਨੇ ਪੰਪ ਤੇ ਤੇ ਘਰੋਂ ਬਾਹਰ ਨਿਕਲ ਕੇ ਜਾਣਾ, ਮਕੈਨਿਕ ਕੋਲ ਘਰੋਂ ਬਾਹਰ ਨਿਕਲ ਕੇ ਜਾਣਾ, ਪਰ ਤੁਹਾਡੇ ਕੋਲ ਤੇ ਬੱਚੇ ਜਿਹੜੇ ਆ ਤੁਹਾਡੇ ਘਰ ਰਹਿੰਦੇ ਆ, ਚੌਵੀ ਘੰਟੇ ਮੋਟਰਸਾਈਕਲ ਤੁਹਾਡੇ ਘਰ ਖੜੇ ਰਹਿੰਦੇ ਆ। ਪਲੀਜ਼ ਤੁਸੀਂ ਵੀ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਕੇ, ਚਾਹੇ ਰੀਝ ਕੇ ਜਾਂ ਖੀਝ ਕੇ, ਇਹਨਾਂ ਬੱਚਿਆਂ ਕੋਲੋਂ ਨੰਬਰ ਪਲੇਟਾਂ ਜ਼ਰੂਰ ਲਵਾਓ। ਅਗਰ ਇਹ ਨਹੀਂ ਲਵਾਉਣਗੇ, ਜਿਹੜਾ ਵੀ ਮੋਟਰਸਾਈਕਲ ਫੜ ਲਿਆ ਅਸੀਂ ਇੰਪਾਊਂਡ ਕਰ ਦੇਣਾ ਜੀ।